ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਤਾਂ ਜੇਕਰ ਤੁਸੀਂ ਪੰਜਾਬ ਦੇ ਵਿੱਚ ਹਰ ਭਰਤੀ ਦੀ ਜਾਣਕਾਰੀ ਬਿਲਕੁਲ ਸਹੀ ਚਾਹੁੰਦੇ ਹੋ ਕਿ ਜਿਹੜੀ ਚੀਜ਼ ਵੀ ਰਾਜੇ ਮੈਂ ਵੀਡੀਓ ਦੇ ਵਿੱਚ ਕਹੂੰਗਾ ਉਹ ਇੱਕ ਸੌ ਇੱਕ ਪਰਸੈਂਟ ਸੱਚ ਹੁੰਦੀ ਹੈ ਰਾਜੇ। ਕਦੇ ਵੀ ਆਪਾਂ ਆਪਣੇ ਚੈਨਲ 'ਤੇ ਫੇਕ ਨਿਊਜ਼ ਨਹੀਂ ਪਾਈ। ਇਸ ਲਈ ਕਹਿਣਾ ਹੁੰਦਾ ਰਾਜੇ, ਆਪਣੇ ਯਾਰਾਂ ਮਿੱਤਰਾਂ ਕੋਲੇ, ਆਪਦੇ ਜਿਹੜੇ ਤੁਹਾਡੇ ਸਕੇ ਸੰਬੰਧੀ ਹੈਗੇ ਉਹਨਾਂ ਕੋਲੇ ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਲਾਈਕ ਕਰ ਦਿਆ ਕਰੋ ਅਤੇ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਤਾਂ ਜੋ ਤੁਹਾਨੂੰ ਸਮੇਂ ਸਿਰ ਹਰੇਕ ਨਵੀਂ ਅਪਡੇਟ ਮਿਲ ਸਕੇ। ਕਈ ਵਾਰੀ ਇਹ ਹੁੰਦਾ ਗਾ, ਬਹੁਤ ਇੰਪੋਰਟੈਂਟ ਗੱਲਾਂ ਹੁੰਦੀਆਂ ਗੀਆਂ ਜਿਹੜੀਆਂ ਤੁਹਾਡੇ ਤੱਕ ਨਹੀਂ ਪਹੁੰਚ ਸਕਦੀਆਂ, ਠੀਕ ਹੈ ਜੀ, ਉਹਨਾਂ ਨੂੰ ਪਹੁੰਚਾਉਣ ਦਾ ਕੰਮ ਆਪਾਂ ਕਰਦੇ ਹਾਂ ਅਤੇ ਅੱਜ ਤੱਕ ਹਮੇਸ਼ਾ ਆਪਾਂ ਉਹੀ ਅਪਡੇਟ ਦਿੱਤੀ ਹੈ ਜਿਹੜੀ ਕਿ ਦੋ ਸੌ ਪਰਸੈਂਟ ਐਕੂਰੇਟ ਹੁੰਦੀ ਹੈ। ਕਦੇ ਵੀ ਆਪਾਂ ਕੋਈ ਫੇਕ ਅਪਡੇਟ ਨਹੀਂ ਦਿੱਤੀ। ਅੱਜ ਜਿਹੜੀ ਮੈਂ ਗੱਲ ਕਰਨ ਜਾ ਰਿਹਾ ਰਾਜੇ, ਪੰਜਾਬ ਪੁਲਿਸ ਦੀ ਦੋ ਹਜ਼ਾਰ ਪੱਚੀ ਦੀ ਇੱਕ ਨਵੀਂ ਭਰਤੀ ਬਾਰੇ ਗੱਲ ਕਰਨ ਜਾ ਰਿਹਾ ਹੈਗਾ। ਕੀ ਇਹਦੀ ਕੁਆਲੀਫਿਕੇਸ਼ਨ ਹੋਊ, ਕਿਹੜੀਆਂ ਪੋਸਟ ਹੈ, ਇਹ ਨਿਊ ਰੈਂਕ ਦੀ ਭਰਤੀ ਹੈ ਸੋਹਣਿਓ, ਨਿਊ ਰੈਂਕ ਦੀ ਭਰਤੀ ਹੈ। ਕੀ ਕਾਰਨ ਸੀਗਾ ਤੁਹਾਨੂੰ ਮੈਂ ਸਾਰਾ ਵੀਡੀਓ ਦੇ ਵਿੱਚ ਦੱਸੂਗਾ, ਠੀਕ ਹੈ ਜੀ। ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਗਾ, ਜੇ ਕੋਈ ਕੈਂਡੀਡੇਟ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰਨਾ ਚਾਹੁੰਦਾ ਉੱਥੇ ਵੀ ਕਰ ਸਕਦਾ। ਇੰਸਟਾਗ੍ਰਾਮ 'ਤੇ ਆਪਣੀ I D ਹੈਗੀ ਆ ਭੁੱਲਰ ਪੈਂਤੀ ਅਠਾਰਾਂ ਦੇ ਨਾਮ 'ਤੇ, ਠੀਕ ਹੈ ਜੀ। ਪੰਜਾਬ ਵਿੱਚ ਸਾਰੀ ਭਰਤੀ ਦੀ ਸਹੀ ਜਾਣਕਾਰੀ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਸਭ ਤੋਂ ਜ਼ਿਆਦਾ ਭਰਤੀ ਕਰਵਾਉਣਾ ਚੈਨਲ 'ਤੇ, ਆਪਣੇ ਚੈਨਲ ਤੋਂ ਰਾਹੀਂ ਤੁਸੀਂ ਪੰਜਾਬੀ ਭਾਸ਼ਾ ਅਤੇ ਇੰਗਲਿਸ਼ ਭਾਸ਼ਾ ਦੇ ਵਿੱਚ ਬਿਲਕੁਲ ਜ਼ੀਰੋ ਲੈਵਲ ਤੋਂ ਪੰਜਾਬ ਦੇ ਸਾਰੇ ਪੇਪਰਾਂ ਦੀ ਤਿਆਰੀ ਕਰ ਸਕਦੇ ਹੋ। ਆਪਣੇ ਪੰਜਾਬ ਦੇ ਸਾਰੇ ਬੈਚਾਂ ਦੇ ਉੱਪਰ ਪਝੱਤਰ ਤੋਂ ਲੈ ਕੇ ਅਠੱਤਰ ਤੱਕ ਆਫਰ ਚੱਲ ਰਿਹਾ ਜੀ। ਆਪਾਂ ਸਿਰਫ ਸਾਲ ਦੇ ਵਿੱਚ ਦੋ ਜਾਂ ਤਿੰਨ ਬੈਚ ਹੀ ਚਲਾਉਣੇ ਹੁੰਦੇ ਆ। ਪੰਜਾਬ ਪੁਲਿਸ ਬੀਡੀਓ ਦਾ ਬੈਚ ਬਹੁਤ ਪੁਰਾਣਾ ਕੰਟੀਨਿਊ ਚੱਲ ਰਿਹਾ ਹੈਗਾ, ਠੀਕ ਹੈ ਜੀ। ਆਲ ਪੰਜਾਬ ਐਗਜ਼ਾਮ ਦੇ ਵਿੱਚ ਤੁਹਾਡਾ ਰੇਲਵੇ ਗਰੁੱਪ ਡੀ ਅਤੇ ਦੂਸਰੇ ਐਗਜ਼ਾਮ ਸਾਰੇ ਕਵਰ ਹੋ ਜਾਣਗੇ, ਠੀਕ ਹੈ ਜੀ। ਪੰਜਾਬ ਪੁਲਿਸ ਵਗੈਰਾ ਸਾਰੇ ਸਾਰੇ ਬੈਚਾਂ ਵਾਸਤੇ ਤੁਸੀਂ ਸਾਰੇ ਪੇਪਰਾਂ ਵਾਸਤੇ ਇੱਕ ਬੈਚ ਵੀ ਤੁਸੀਂ ਲੈ ਸਕਦੇ ਹੋ। ਆਲ ਪੰਜਾਬ ਦੇ ਵਿੱਚ ਸਭ ਤੋਂ ਘੱਟ ਰੇਟਾਂ ਦੇ ਉੱਪਰ ਆਪਣੇ ਬੈਚ ਆ ਜੀ, ਸਭ ਤੋਂ ਘੱਟ ਰੇਟਾਂ ਦੇ ਉੱਪਰ, ਠੀਕ ਹੈ ਜੀ। ਐਪ ਡਾਊਨਲੋਡ ਕਰ ਲਿਓ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਆ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨਾਂ ਨੇ ਐਪ ਡਾਊਨਲੋਡ ਕਰਨੀ ਹੈ ਕਲਾਸ ਪਲੱਸ ਤੇ O R G code fill ਕਰਨਾ ਡਬਲ ਐਕਸ ਹੈ। ਕੰਟੈਂਟ ਸਿਰਫ ਉਹੀ ਕਰਵਾਵਾਂਗੇ ਜਿਹੜਾ ਪੇਪਰ ਦੇ ਵਿੱਚ ਆਊਗਾ, ਬਿਲਕੁਲ ਜ਼ੀਰੋ ਲੈਵਲ ਤੋਂ, ਬੇਸਿਕ ਤੋਂ। ਜਿਹੜੇ ਬੱਚਿਆਂ ਨੂੰ ਮੈਥ ਰੀਜ਼ਨਿੰਗ ਦੇ ਵਿੱਚ ਇਸ਼ੂ ਆਉਂਦਾ ਰਾਜੇ, ਬਿਲਕੁਲ ਬੇਸਿਕ ਲੈਵਲ ਤੋਂ ਕਰਵਾਵਾਂਗੇ। ਕਿਸੇ ਬੱਚੇ ਨੂੰ ਕਦੇ ਵੀ ਕੋਈ ਪ੍ਰੋਬਲਮ ਦਾ ਸਾਹਮਣਾ ਨਹੀਂ ਕਰਨਾ ਪਊਗਾ। ਰਿਜ਼ਲਟ ਦੀ ਸਾਡੀ ਹੰਡਰਡ ਪਰਸੈਂਟ ਗਾਰੰਟੀ ਹੋਊ, ਜੇਕਰ ਤੁਸੀਂ ਕਰਵਾਇਆ ਹੋਇਆ ਸਾਰਾ ਕੁਝ ਕਰਦੇ ਹੋ ਤੇ ਆਪਣਾ ਮੋਬਾਈਲ ਨੰਬਰ ਐਪ 'ਤੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਰਾਜੇ, ਜੇਕਰ ਤੁਸੀਂ ਮੇਰੀ ਇੱਕ ਵੀਡੀਓ ਦੇਖੀ ਹੋਵੇ ਅੱਜ ਤੋਂ ਇੱਕ ਤੋਂ ਡੇਢ ਮਹੀਨਾ ਪਹਿਲਾਂ, ਜਦੋਂ ਆਪਣੀਆਂ ਸਤਾਰਾਂ ਸੌ ਛਿਆਲੀ ਪੁਲਿਸ ਦੀ ਭਰਤੀ ਆਈ ਸੀਗੀ, ਉਹ ਵੀਡੀਓ ਤੁਸੀਂ ਖੋਲ੍ਹ ਕੇ ਦੇਖ ਸਕਦੇ ਹੋ। ਉਹਦੇ ਵਿੱਚ ਬੱਚਿਆਂ ਨੇ ਮੈਥੋਂ ਇੱਕ ਪ੍ਰਸ਼ਨ ਪੁੱਛਿਆ ਸੀਗਾ, ਸਰ ਕਿ ਪੰਜਾਬ ਪੁਲਿਸ ਦੇ ਵਿੱਚ ਸਬ ਇੰਸਪੈਕਟਰ ਦੀ ਭਰਤੀ ਕਦੋਂ ਆਊਗੀ, ਐਸ I ਦੀ ਭਰਤੀ ਕਦੋਂ ਆਊਗੀ? ਤਾਂ ਮੈਂ ਬੱਚਿਆਂ ਨੂੰ ਕਿਹਾ ਸੀ ਕਿ ਫਿਲਹਾਲ ਜਿਹੜੀ ਐਸ I ਦੀ ਭਰਤੀ ਹੈ ਇਹ ਟੂ ਸਟਾਰ ਭਰਤੀ ਹੁੰਦੀ ਹੈ ਰਾਜੇ, ਮੋਢਿਆਂ ਦੇ ਉੱਪਰ ਦੋ ਸਟਾਰ ਮਿਲਦੇ ਹੁੰਦੇ ਆ, ਸਬ ਇੰਸਪੈਕਟਰ ਕਹਿ ਦਿੰਦੇ ਇਹਨੂੰ, ਠੀਕ ਹੈ ਜੀ। ਅਤੇ ਮੈਂ ਬੱਚਿਆਂ ਨੂੰ ਕਿਹਾ ਸੀ ਕਿ ਰਾਜੇ ਤੁਹਾਡੀ ਭਰਤੀ ਦਾ ਰੌਲਾ ਪਿਆ ਹੋਇਆ ਹੈਗਾ। ਰੌਲਾ ਭਰਤੀ ਪਿਛਲੇ ਸਾਲ ਨਾ ਆਉਣ ਦਾ ਕਾਰਨ ਇਹ ਸੀ ਕਿ ਰਾਜੇ ਕਿ ਅਸੀਂ ਵੀ ਪੰਜਾਬ ਪੁਲਿਸ ਦੇ ਨਾਲ ਬੈ ਸੰਬੰਧ ਰੱਖਦੇ ਹਾਂ, ਠੀਕ ਹੈ, ਅਤੇ ਕਾਰਨ ਕੀ ਸੀਗਾ ਪਿਛਲੀ ਵਾਰ ਭਰਤੀ ਹੋਣ ਦਾ ਕਿ ਜਿਹੜੇ ਏਐਸਆਈ ਸੀ ਰਾਜੇ, ਜਿਹੜੀ ਆਪਦੀ ਮਤਲਬ ਪੂਰਾ ਕਰੇ ਬੈਠੇ ਸੀ ਸਰਵਿਸ ਟਾਈਮ, ਜਿਹਦੀ ਉਹਨਾਂ ਨੂੰ ਪ੍ਰਮੋਸ਼ਨਾਂ ਮਿਲਣੀਆਂ ਸੀਗੀਆਂ, ਜਿੰਨੇ ਵੀ ਏਐਸਆਈ ਸੀ ਪੰਜਾਬ ਦੇ ਵਿੱਚ ਲੋਕਲ ਰੈਂਕ ਸੀਗੇ, sub inspector, local rank sub inspector ਹੁੰਦਾ ਰਾਜੇ ਇੱਕ, L S L R S I ਕਹਿੰਦੇ ਨੇ, ਲੋਕਲ ਰੈਂਕ ਸਬ ਇੰਸਪੈਕਟਰ। ਉਹ ਇਹ ਹੁੰਦਾ ਕਿ ਮਤਲਬ ਲੱਗੇ ਤਾਂ ਉਹਨਾਂ ਦੇ ਦੋ ਸਟਾਰ ਹੁੰਦੇ ਆ, ਪਰ ਉਹਨਾਂ ਨੂੰ ਇਹਦੇ ਵਾਸਤੇ ਜੇ ਕੋਰਸ ਕਰਕੇ ਆਉਣਾ ਪੈਂਦਾ ਹੁੰਦਾ ਪੱਕਾ, ਠੀਕ ਹੈ ਜੀ। ਤਾਂ ਉਹ ਜਿੰਨੇ ਵੀ ਏਐਸਆਈ ਸੀਗੇ ਰਾਜੇ, ਪੱਕੇ ਏਐਸਆਈ ਸੀ, ਉਹ ਲੋਕਲ ਰੈਂਕ ਸਬ ਇੰਸਪੈਕਟਰ ਸੀਗੇ ਉਹ, ਠੀਕ ਹੈ। ਅਤੇ ਉਹਨਾਂ ਨੂੰ ਸਾਰਿਆਂ ਨੂੰ ਪ੍ਰਮੋਸ਼ਨਾਂ ਦੇ ਦਿੱਤੀਆਂ ਸੀ, ਜਿਹਦੇ ਕਰਕੇ ਰਾਜੇ ਉਹਨਾਂ ਦੀਆਂ ਸਾਰਿਆਂ ਨੇ ਟ੍ਰੇਨਿੰਗਾਂ ਲੱਗ ਰਹੀਆਂ ਸੀ। ਜਿੰਨੇ ਨੂੰ ਸਬ ਇੰਸਪੈਕਟਰ ਦੀ ਲੋੜ ਸੀ, ਉਹ ਇਹਨਾਂ ਨੇ ਪੁਰਾਣੇ ਮੁਲਾਜ਼ਮ ਜਿਹੜੇ ਉਹਨਾਂ ਦੀ ਪ੍ਰਮੋਸ਼ਨ ਕਰਤੀ, ਉਹਨਾਂ ਦੀ ਪ੍ਰਮੋਸ਼ਨ ਦਾ ਹੱਕ ਵੀ ਹੈਗਾ ਸੀ, ਉਹਨਾਂ ਟਾਈਮ ਵੀ ਆਇਆ ਹੋਇਆ ਸੀ ਪ੍ਰਮੋਸ਼ਨ ਦਾ, ਤਾਂ ਉਹ ਸਾਰੇ ਰਾਜੇ ਨੇ ਏਐਸ ਐਸਆਈ ਬਣਾਤੇ, ਜਿਹਦੇ ਕਰਕੇ ਪਿਛਲੇ ਸਾਲ ਭਰਤੀ ਆਈ ਨਹੀਂ ਇਹ। ਤਾਂ ਹੁਣ ਰਾਜੇ ਮੈਂ ਤੁਹਾਨੂੰ ਕਿਹਾ ਸੀ ਕਿ ਭਰਤੀ ਦਾ ਮੁੱਦਾ ਕਾਫੀ ਹੈਗਾ ਕਿ ਐਸਆਈ ਦੀ ਭਰਤੀ ਦੀ ਰੋਕ ਲੱਗ ਚੁੱਕੀ ਹੈ, ਮੈਂ ਤੁਹਾਨੂੰ ਇਹ ਵੀ ਗੱਲ ਕਹੀ ਸੀਗੀ, ਹੈ ਨਾ। ਤਾਂ ਉਹ ਗੱਲ ਭਾਈ ਆਪਣੀ ਬਿਲਕੁਲ ਸਹੀ ਹੈ। ਮੈਂ ਤੁਹਾਨੂੰ ਕਿਹਾ ਸੀ ਕਿ ਐਸਆਈ ਦੀ ਭਰਤੀ ਨਹੀਂ ਆਉਂਦੀ, ਏਐਸਆਈ ਦੀ ਭਰਤੀ ਆਊਗੀ। ਹੁਣ ਏਐਸਆਈ ਕੀ ਹੁੰਦਾ ਰਾਜੇ? ਇਹ ਰਾਜੇ ਐਸਆਈ ਤੋਂ ਇੱਕ ਰੈਂਕ ਛੋਟਾ ਹੁੰਦਾ, ਇਹਨੂੰ ਆਪਾਂ ਕਹਿੰਦੇ ਨੇ assistant sub inspector, assistant sub inspector ਕਹਿ ਦਿੰਦੇ ਆਪਾਂ ਇਹਨੂੰ। ਅਤੇ ਇਹਦੇ ਵਿੱਚ ਰਾਜੇ ਜਿਹੜੀ ਕੁਆਲੀਫਿਕੇਸ਼ਨ ਹੈ, ਇਹ ਤੁਹਾਡੇ ਤੋਂ ਮੰਗੀ ਜਾਣੀ ਹੈ ਭਾਈ ਸਾਹਿਬ ਗ੍ਰੈਜੂਏਸ਼ਨ, ਕਿਸੇ ਵੀ ਫੀਲਡ ਦੇ ਵਿੱਚ ਹੋਵੇ, ਚਾਹੇ ਬੀਏ ਹੋਵੇ, ਚਾਹੇ ਬੀਐਸਸੀ ਹੋਵੇ, ਚਾਹੇ ਬੀਕਾਮ ਹੋਵੇ, ਕਿਸੇ 'ਚ ਵੀ। ਜਨਰਲ ਕੈਟਾਗਰੀ ਦੀ ਉਮਰ ਅਠਾਰਾਂ ਤੋਂ ਅਠਾਈ ਸਾਲ ਰਹਿਣ ਵਾਲੀ ਹੈ, ਬਾਕੀ ਕੈਟਾਗਰੀ ਨੂੰ ਉਸ ਉਸੇ ਤਰ੍ਹਾਂ ਹੀ ਪੰਜ ਸਾਲ, ਤਿੰਨ ਸਾਲ ਦੀ ਛੋਟ ਹੈਗੀ। ਕਦੋਂ ਤੱਕ ਇਹਦੇ ਫਾਰਮ ਔਨਲਾਈਨ ਹੋ ਜਾਣਗੇ ਰਾਜੇ? ਅੰਦਾਜ਼ਾ ਜਿਹੜਾ ਆਪਣਾ ਹੈਗਾ ਉਹ ਮਈ ਤੱਕ ਔਨਲਾਈਨ, ਮਈ ਦੇ ਮਹੀਨੇ ਤੋਂ ਪਹਿਲਾਂ ਪਹਿਲਾਂ ਔਨਲਾਈਨ ਹੋ ਜਾਣਗੇ ਇਹਦੇ। ਹੋ ਸਕਦਾ ਕਿ ਮਈ ਦੇ ਵੀ ਇੱਕ ਦੋ ਹਫ਼ਤੇ ਵਿੱਚ ਅਕਾਊਂਟ ਹੋ ਜਾਣ, ਠੀਕ ਹੈ ਜੀ। ਆਹ ਸੀ ਰਾਜੇ, ਆਹ ਜਿਹੜੀ ਆਪ ਦੋ ਸਟਾਰ ਭਰਤੀ ਸੀ, ਇਹਨੂੰ ਇਹਦੇ 'ਚ ਚੇਂਜ ਕਰਕੇ ਏਐਸਆਈ ਬਣਾਤਾ, ਠੀਕ ਹੈ। ਕਿਉਂਕਿ ਨਾਲੇ ਤਾਂ ਰਾਜੇ ਜੇ ਇੱਕ ਰੈਂਕ ਘੱਟ ਮਿਲੂਗਾ, ਇਹਦੇ ਨਾਲ ਬੰਦੇ ਨੂੰ ਤਜਰਬਾ ਹੋ ਜਾਂਦਾ ਗਾ, ਤਜਰਬਾ ਹੋ ਜਾਊਗਾ ਰਾਜੇ, ਠੀਕ ਹੈ। ਤਾਂ ਜਿਹੜੇ ਪਹਿਲਾਂ ਸਬ ਇੰਸਪੈਕਟਰ ਭਰਤੀ ਹੋ ਗਏ ਵਧੀਆ, ਅਤੇ ਜਿਹੜੇ ਹੁਣ ਬੱਚੇ ਉਹਨਾਂ ਨੂੰ ਇੱਕ ਰੈਂਕ ਪਿੱਛੇ ਮਿਲੂਗਾ, ਠੀਕ ਹੈ ਜੀ। ਅਤੇ ਬਸ ਇਹੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ, ਜਲਦ ਤੋਂ ਜਲਦ ਤੁਹਾਡੇ ਜਿਹੜੇ ਆਪਣੇ ਫਾਰਮ ਹੈ ਇਹ ਸ਼ੁਰੂ ਹੋ ਜਾਣਗੇ, ਅਤੇ ਤਾਂ ਕਰਕੇ ਕਹਿੰਦੇ ਆਪਦੀ ਤਿਆਰੀ ਹੈ ਜਿਹੜੀ ਉਹ ਕੰਟੀਨਿਊ ਰੱਖੋ ਰਾਜੇ, ਬਿਲਕੁਲ ਕੰਟੀਨਿਊ ਰੱਖੋ, ਬਿਲਕੁਲ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਇਹ ਨਾ ਸੋਚੋ ਕਦੋਂ ਭਰਤੀ ਹੋਊ, ਕਦੋਂ ਔਨਲਾਈਨ। ਜਦੋਂ ਫਾਰਮ ਇੱਕ ਵਾਰੀ ਔਨਲਾਈਨ ਹੋ ਗਏ, ਮੁੜ ਕੇ ਤੁਹਾਡੇ ਕੋਲ ਗਿਣਤੀ ਰੱਟ ਸਮਾਂ ਹੀ ਰਹਿ ਜਾਣਾ ਹੁੰਦਾ। ਤਾਂ ਜਦੋਂ ਵੀ ਕੋਈ ਪੋਸਟ ਆਉਂਦੀ ਹੁੰਦੀ ਆ, ਉਹਦੀ ਤਿਆਰੀ ਪਹਿਲਾਂ ਤੋਂ ਸ਼ੁਰੂ ਕਰ ਦਿਆ ਕਰੋ। ਜਿੱਦਣ ਉਹ ਪੋਸਟ ਆਉਣੀ ਹੁੰਦੀ ਹੈ, ਉਦੋਂ ਤੁਹਾਡਾ ਪੰਜਾਹ ਪਰਸੈਂਟ ਸਿਲੇਬਸ ਕੰਪਲੀਟ ਹੋਵੇ ਜੇ ਪੇਪਰ ਪਾਸ ਕਰਨਾ। ਅਤੇ ਜਦੋਂ ਵੀ ਕੁਛ ਪੜ੍ਹਨਾ ਰਾਜੇ, ਮੈਂ ਹਰ ਵਾਰ ਕਹਿਣਾ ਹੁੰਦਾ, ਜਿਹੜਾ ਬੱਚਾ ਵੀ ਰਾਜੇ ਬੈਚ ਲਊਗਾ, ਪਲੀਜ਼ ਬੈਚ ਉਹੀ ਕੈਂਡੀਡੇਟ ਲਾਇਓ ਜਿਹੜਾ ਬੱਚਾ ਟਾਈਮ ਕੱਢ ਸਕਦਾ, ਪੜ੍ਹ ਸਕਦਾ। ਜਿਹੜੇ ਬੱਚੇ ਨੇ ਟਾਈਮ ਨਹੀਂ ਕੱਢਣਾ, ਬੈਚ ਲੈ ਕੇ ਮੁੜ ਕੇ ਵੀਹ ਵੀਹ ਦਿਨ ਦਿਖਾਈ ਨਹੀਂ ਦੇਣਾ, ਉਹਨੂੰ ਬੈਚ ਲੈਣ ਦੀ ਕੋਈ ਲੋੜ ਨਹੀਂ ਹੈਗੀ, ਠੀਕ ਹੈ ਜੀ। ਸਾਨੂੰ ਇਹੋ ਜਿਹੇ ਪੈਸੇ ਦੀ ਕੋਈ ਜ਼ਰੂਰਤ ਨਹੀਂ ਹੈਗੀ, ਨਾ ਹੀ ਸਾਨੂੰ ਇਹੋ ਜਿਹੇ ਬੱਚੇ ਦੀ ਜ਼ਰੂਰਤ ਹੈ, ਠੀਕ ਹੈ। ਜੇ ਤੁਸੀਂ ਆਓਗੇ, ਪੜ੍ਹੋ, ਠੀਕ ਹੈ, ਚੀਜ਼ ਦਾ ਵੱਧ ਤੋਂ ਵੱਧ ਜਿੰਨਾ ਲੈਤਾ ਜਾਂਦਾ ਲਾਹਾ ਲਓ ਰਾਜੇ, ਠੀਕ ਹੈ। ਮੈਂ ਤੁਹਾਡੇ ਨਾਲ ਆਂਗਾ, ਕੰਟੈਂਟ ਦੀ ਗਾਰੰਟੀ ਹੋਊਗੀ, ਕਰਵਾਏ ਹੋਏ ਦੇ ਵਿੱਚੋਂ ਮਿਲਣਾ ਤੇ ਪਰ ਮਿਹਨਤ ਤੁਹਾਡੀ ਹੋਣੀ ਚਾਹੀਦੀ ਹੈ। ਠੀਕ ਹੈ ਜੀ, ਘੱਟੋ ਘੱਟ ਦਿਨ ਦੇ ਵਿੱਚ ਅੱਠ ਤੋਂ ਸੱਤ ਘੰਟੇ ਤੁਸੀਂ ਕੱਢ ਸਕਦੇ ਹੋ, ਕਿਉਂਕਿ ਜੇ ਮੈਂ ਤੁਹਾਨੂੰ ਇੰਨਾ ਟਾਈਮ ਕਹੂੰਗਾ ਫਿਰ ਤੁਸੀਂ ਅੱਧ 'ਤੇ ਪਹੁੰਚੋਗੇ ਕਿਤੇ। ਜਦੋਂ ਵੀ ਪੜ੍ਹਨਾ ਰਾਜੇ, ਡਿਸਪਲਿਨ ਨਾਲ ਪੜ੍ਹਨਾ ਗਾ। ਟਾਈਮ ਟੇਬਲ ਤੋਂ ਬਿਨਾਂ ਕਿਸੇ ਬੱਚੇ ਨੇ ਕੋਈ ਸਬਜੈਕਟ ਨਹੀਂ ਚੱਕਣਾ। ਟਾਈਮ ਟੇਬਲ ਲਵਾ ਲਾਇਆ ਕਰੋ ਕਿ ਦੋ ਘੰਟੇ ਆਪਾਂ ਆਹ ਸਬਜੈਕਟ ਪੜ੍ਹਨਾ, ਆਪਣੇ ਮੋਬਾਇਲ 'ਤੇ ਅਲਾਰਮ ਲਾ ਲਿਆ ਕਰੋ। ਠੀਕ ਹੈ ਰਾਜੇ, ਤਾਂ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।